ਅਸੀਂ ਕਕਰਾਲੇ ਤੋਂ ਆਏ ਹਾਂ ਜੀ। ਮੇਰਾ ਨਾਮ ਕੁਲਵਿੰਦਰ ਸਿੰਘ ਹੈ ਤੇ ਮੇਰੇ ਮਿਸਿਸ ਨੇ ਰਜਿੰਦਰ ਕੌਰ, ਇਹਨਾਂ ਨੂੰ ਟੇਲ ਬੋਨ ਦੀ ਜਿਹੜੀ ਪ੍ਰੈਗਨੈਂਸੀ ਤੋਂ ਬਾਅਦ ਦਿੱਕਤ ਆਈ ਸੀ ਤੇ ਦਿੱਕਤ ਕਾਫੀ ਸੀਗੀ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਰਵਿਸ ਕਰਦਾ। ਮੇਰੇ ਮਿੱਤਰ ਹੈਗੇ ਆ ਪ੍ਰੋਫੈਸਰ ਪ੍ਰਭਜੋਤ, ਤੇ ਉਹਨਾਂ ਦੇ ਥਰੂ ਅਸੀਂ ਆਏ ਸੀਗੇ। ਪਹਿਲਾਂ ਮੈਂ ਵੀ ਚੈੱਕਅਪ ਕਰਾਇਆ ਸੀ ਪਿੱਛੇ ਜੇ, ਤੇ ਮੈਂ ਵੀ ਠੀਕ ਹੋਇਆ ਇੱਥੋਂ ਤੇ ਮਿਸਿਸ ਵੀ ਠੀਕ ਹੋਏ।
ਹਾਂਜੀ, ਮੈਂ ਰਜਿੰਦਰ ਕੌਰ, ਵਿਲੇਜ ਫਰੋਮ ਕਕਰਾਲਾ। ਤੇ ਮੈਨੂੰ ਜੇ ਮੇਰੇ ਹਸਬੰਡ ਨੇ ਦੱਸਿਆ ਹੀ ਹੈ ਕਿ ਟੇਲਬੋਨ ਦੀ ਪ੍ਰੋਬਲਮ ਸੀ ਤੇ ਬੜੇ ਮੇਰੀ ਬੇਬੀ ਹੋਈ ਸੀ ਮਤਲਬ ਮਈ ਚ, ਲਗਭਗ 3-4 ਮਹੀਨੇ ਅਸੀਂ ਬਹੁਤ ਪਰੇਸ਼ਾਨ ਰਹੇ ਹਾਂ। ਤੇ ਫਿਰ ਸਾਨੂੰ ਕਿਸੇ ਨੇ ਦਿੱਤਾ ਰੈਫਰੈਂਸ ਚਾਬਾ ਮੈਡੀਟੇਸ਼ਨ, ਫਿਰ ਅਸੀਂ ਇੱਥੇ ਵਿਜ਼ਿਟ ਕੀਤਾ ਤੇ ਮੈਨੂੰ ਮਤਲਬ ਫਰਸਟ ਵਿਜ਼ਿਟ ਤੋਂ ਮੈਨੂੰ ਇੰਪਰੂਵਮੈਂਟ ਲੱਗੀ ਤੇ ਆਫਟਰ 3 ਵਿਜ਼ਿਟਸ ਮੇਰਾ ਮਤਲਬ ਟ੍ਰੀਟਮੈਂਟ ਸਕਸੈਸਫੁਲ ਰਿਹਾ, ਕੰਪਲੀਟ ਹੋ ਗਿਆ ਤੇ ਮੈਂ ਹੁਣ ਬਿਲਕੁਲ ਤੰਦਰੁਸਤ ਹਾਂ ਜੀ। ਸ਼ੁਕਰ ਹੈ ਪਰਮਾਤਮਾ ਦਾ ਜੋ ਸਾਨੂੰ ਕਿਸੇ ਨੇ ਸਹੀ ਗਾਈਡੈਂਸ ਦਿੱਤੀ ਤਾਂ ਜੋ ਅਸੀਂ ਚਾਬਾ ਮੈਡੀਟੇਸ਼ਨ ਤੇ ਪਹੁੰਚੇ ਤੇ ਸਾਨੂੰ ਮਤਲਬ ਅੱਜ ਮੈਂ ਬਿਲਕੁਲ ਤੰਦਰੁਸਤ ਹਾਂ।